ਪੰਜਾਬ ਦਾ ਜਿਹੜਾ ਸਿੱਖਿਅਕ ਵਰਗ ਆ, ਵੱਡੇ ਪੱਧਰ ਤੇ ਸੰਤਾਪ ਹੰਢਾ ਰਿਹਾ ਹੈਗਾ। ਜਿਹੜੀ ਸਰਕਾਰ ਆ, ਇਹ ਸਿਹਤ ਤੇ ਸਿੱਖਿਆ ਦਾ ਨਾਅਰਾ ਲੈ ਕੇ ਆਈ ਆ, ਫੋਕਾ ਨਾਅਰਾ ਜਿਹੜਾ, ਉਹਦੇ ਵਿੱਚ ਬਿਲਕੁਲ ਸਾਨੂੰ ਜਿਹੜੀ ਕੋਈ ਵੀ ਗੱਲ ਅਸਲੀਅਤ ਵਾਲੀ ਨਹੀਂ ਝਲਕਦੀ। ਸੋ ਸਾਥੀਓ, ਇਹ ਸਾਡੇ ਰੁਜ਼ਗਾਰ ਦਾ ਮਸਲਾ ਵੀ ਆ, ਸਾਡੀ ਹੋਂਦ ਦੀ ਲੜਾਈ ਆ। ਅਸੀਂ ਵੀ ਇਸ ਤਰ੍ਹਾਂ ਦੇ ਨਾਲ ਹੋਂਦ ਦੀ ਲੜਾਈ ਲੜ ਰਹੇ ਹਾਂਗੇ। ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ ਆ ਜਿਹੜੀ, ਲਗਾਤਾਰ ਅਸੀਂ ਜਿਹੜਾ ਹੈਗਾ ਸਾਡਾ ਜਿਹੜਾ ਰੁਜ਼ਗਾਰ ਕੱਚਾ ਗਾ, ਅਸੀਂ ਜਿਹੜਾ ਕੱਚੀ ਨੌਕਰੀ ਆ ਜਿਹੜੀ, ਉਸ ਦਾ ਸੰਤਾਪ ਹੰਢਾ ਰਹੇ ਹਾਂ। ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵੱਡੇ ਅਫਸਰ ਬਣਾ ਰਹੇ ਹਾਂ, ਉੱਚ ਕੋਟੀ ਦੇ MBBS ਕਰ ਰਹੇ ਨੇ ਸਾਡੇ ਬੱਚੇ ਪੜ੍ਹ ਕੇ, ਜਿਹੜਾ ਹੈਗਾ ਇੰਜੀਨੀਅਰਿੰਗ ਦੇ ਖੇਤਰ ਵਿੱਚ ਗਏ ਨੇ, ਨੇਵੀ ਦੇ ਖੇਤਰ ਵਿੱਚ ਗਏ ਨੇ। 50% ਬੱਚੇ ਸਾਡੇ ਸਬ ਇੰਸਪੈਕਟਰ ਨੇਗੇ। ਸੋ ਬਹੁਤ ਗਰੀਬ ਘਰਾਂ ਦੇ ਵਿੱਚੋਂ ਉੱਠੇ ਹੋਏ ਨੇ ਸਾਰੇ ਜਵਾਕ, ਪਰੰਤੂ ਸਰਕਾਰਾਂ ਦਾ ਬਿਲਕੁਲ ਉੱਕੇ ਹੀ ਧਿਆਨ ਹੈ ਨਹੀਂਗਾ। ਸਿੱਖਿਆ ਤੇ ਸਿਹਤ ਦਾ ਸਿਰਫ ਢੰਡੋਰਾ ਪਿੱਟ ਰਹੀ ਆ। ਸਿਰਫ ਇਹ ਗੱਲਾਂ ਜਿਹੜੀਆਂ ਰੀਲਾਂ ਤੱਕ ਨੇ, ਸੋਸ਼ਲ ਮੀਡੀਆ ਤੱਕ ਆ, ਗਰਾਊਂਡ ਪੱਧਰ ਦੀਆਂ ਗੱਲਾਂ ਹੋਰ ਨੇ। ਉਹ ਇਹ ਗੱਲ ਹੁੰਦੀ ਆ, ਅਕਸਰ ਆਪਾਂ ਅਖਾਣ ਤੇ ਮੁਹਾਵਰੇ ਪੜ੍ਹਦੇ ਆ, ਜਿਹੜੇ ਸਾਡੇ ਬਜ਼ੁਰਗਾਂ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ, ਜ਼ਿੰਦਗੀ ਦਾ ਜਿਹੜਾ ਤੱਤ ਸਾਰ ਤੇ ਨਿਚੋੜ ਕੱਢਿਆ ਵੀ ਹਾਥੀ ਦੇ ਦੰਦ ਖਾਣ ਵਾਲੇ ਹੋਰ ਹੁੰਦੇ ਆ ਤੇ ਦਿਖਾਉਣ ਨੂੰ ਹੋਰ ਰੱਖੇ ਹੁੰਦੇ ਆ। ਇਸੇ ਕਰਕੇ ਪੰਜਾਬ ਦਾ ਸਿੱਖਿਅਕ ਵਰਗ ਆ ਜਿਹੜਾ, ਕੱਲਾ ਕੱਲਾ ਕੋਈ ਵੀ ਭਰਤੀ ਹੋਵੇ, 2364 ਆ ਚਾਹੇ ਉਹ, ਜਿਹੜਾ ਸੰਤਾਪ ਭੋਗ ਰਹੇ ਨੇਗੇ ਪਿਛਲੇ ਸਮਿਆਂ ਤੋਂ। ਸੋ ਸਾਥੀਓ, ਆਪਣੇ ਸੰਘਰਸ਼ ਨੂੰ ਮਘਾ ਕੇ ਰੱਖੋ, ਡਟ ਕੇ ਪਹਿਰਾ ਦਿਓ। ਜਿਹੜੇ ਵੀ ਸਾਥੀ ਅੱਜ ਤੁਸੀਂ ਇੱਥੇ ਬੈਠੇ ਹੋ, ਤੁਹਾਡੀ ਗਿਣਤੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਧ ਜਾਣੀ ਹੈਗੀ, ਕਿਉਂਕਿ ਜਿਹੜੇ ਵੀ ਸਾਥੀ ਘਰਾਂ ਦੇ ਵਿੱਚ ਨੇ, ਉਹਨਾਂ ਦੇ ਅੰਦਰ ਜਿਹੜੀ ਚਿਣਗ ਪੈਦਾ ਹੋਊਗੀ ਵੀ ਸਾਡੀਆਂ ਭੈਣਾਂ, ਸਾਡੇ ਵੀਰ ਲਗਾਤਾਰ ਜਿਹੜੇ ਸੰਘਰਸ਼ ਕਰ ਰਹੇ ਨੇ, ਤੇ ਇਹ ਪੰਜਾਬ ਦਾ ਇਤਿਹਾਸ ਗਵਾਹ, ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਆਈ ਹੈਗੀ। ਤੇ ਜਿਹੜਾ ਸੰਘਰਸ਼ਾਂ ਦਾ ਜਿਹੜਾ ਇੱਕੋ ਇੱਕ ਹੱਲ ਹੈਗਾ, ਉਹ ਏਕੇ ਦੇ ਨਾਲ ਹੀ ਜਿਹੜਾ ਸੰਭਵ ਹੁੰਦਾਗਾ। ਤਾਂ ਮੈਂ ਆਪਣੀ ਜਿਹੜੀ ਰਚਨਾ, ਜਿਹੜੀ ਗਜ਼ਲ, ਉਹਦੇ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਵੀ ਕਰਦਾਗਾ। ਖੁਦ ਨੂੰ ਕਿਸਮਤ ਘੜਨੀ ਪੈਣੀ, ਉੱਚੀ ਚੋਟੀ ਚੜ੍ਹਨੀ ਪੈਣੀ। ਖੁਦ ਨੂੰ ਕਿਸਮਤ ਘੜਨੀ ਪੈਣੀ, ਉੱਚੀ ਚੋਟੀ ਚੜ੍ਹਨੀ ਪੈਣੀ। ਹੱਕ ਮੰਗਣ ਤੇ ਵੱਜਣ ਡਾਂਗਾਂ, ਜੰਗ ਹੱਕਾਂ ਦੀ ਲੜਨੀ ਪੈਣੀ। ਤਖਤੀ ਉਹਦੇ ਨਾਮ ਦੀ ਲਾਹ ਕੇ ਖੁਦ ਦੀ ਤਖਤੀ ਜੜਨੀ ਪੈਣੀ। ਪੰਡ ਝੂਠ ਦੀ ਝੂਠ ਨਾਲ ਬੰਨ੍ਹੇ, ਪੰਡ ਤੇਰੀ ਹੁਣ ਸੜਨੀ ਪੈਣੀ। ਮਾਨਾ ਜਿੱਤ ਏਕੇ ਦੀ ਹੁੰਦੀ, ਬਾਂਹ ਇੱਕ ਦੂਜੇ ਦੀ ਫੜਨੀ ਪੈਣੀ। ਸੋ ਸਾਥੀਓ, ਹਮੇਸ਼ਾ ਏਕੇ ਦੀ ਜਿੱਤ ਹੁੰਦੀ ਆਈ ਆ, ਬਿਲਕੁਲ ਘਬਰਾਇਓ ਨਾ। ਹਮੇਸ਼ਾ ਜਿਹੜਾ ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ ਨੂੰ ਜਦੋਂ ਵੀ ਤੁਸੀਂ ਸੱਦਾ ਦਿਓਗੇ, ਅਸੀਂ ਤੁਹਾਡੇ ਨਾਲ ਡਟ ਕੇ ਖੜਾਂਗੇ, ਕਿਉਂਕਿ ਜੇਕਰ ਸਾਡੀ ਪ੍ਰਾਇਮਰੀ ਸਿੱਖਿਆ ਮਜ਼ਬੂਤ ਨਹੀਂ ਹੋਊਗੀ, ਤਾਂ ਅੱਗੇ ਜਿਹੜਾ ਸਾਡੇ ਕੋਲੋਂ ਬੱਚੇ ਸੈਕੰਡਰੀ ਪੱਧਰ ਤੇ ਆਉਂਦੇ ਆ, ਤਾਂ ਫਿਰ ਉਹ ਸਿੱਖਿਆ ਕਿਵੇਂ ਮਜ਼ਬੂਤ ਹੋਊਗੀ? ਸੋ ਆਪਾਂ ਆਪਣੀਆਂ ਪੋਸਟਾਂ ਨੂੰ ਵੀ ਬਚਾਉਣਾਗਾ, ਰੁਜ਼ਗਾਰ ਵੀ ਪ੍ਰਾਪਤ ਕਰਨਾ, ਨਾਲ ਨਾਲ ਜਿਹੜਾ ਆਪਣੀਆਂ ਸਰਕਾਰੀ ਸਕੂਲ ਆ ਇਹਨਾਂ ਨੂੰ ਵੀ ਬਚਾਉਣਾਗਾ। ਸੋ ਸਾਥੀਓ, ਜਿਹੜਾ ਮੈਂ ਸਮੁੱਚੀ ਸੂਬਾ ਆਗੂਆਂ ਦੇ ਵੱਲੋਂ ਜਿਹੜੀ ਡਿਊਟੀ ਲਾਈ ਗਈ ਸੀਗੀ, ਤੁਹਾਡੇ ਵਿੱਚ ਜਿਹੜੀ ਹਾਜ਼ਰੀ ਭਰੀ ਆ, ਅਸੀਂ ਹਰਦਮ ਆਉਂਦੇ ਰਹਾਂਗੇ ਤੁਹਾਡੇ ਕੋਲੇ। ਸਾਡੇ ਜਿਹੜੇ ਮੋਹਾਲੀ ਦੇ ਜਿਹੜੇ ਲੋਕਲ ਟੀਚਰ ਨੇਗੇ, ਮੈਰੀਟੋਰੀਅਸ ਸਕੂਲ ਮੋਹਾਲੀ, ਉਹ ਵੀ ਸਾਡੇ ਦਰਮਿਆਨ ਜਿਹੜਾ ਪਹੁੰਚੇ ਹੋਏ ਨੇਗੇ। ਜਦੋਂ ਵੀ ਤੁਸੀਂ ਕਹੋਗੇ, ਤੁਹਾਡਾ ਸੱਦਾ ਅਸੀਂ ਕਬੂਲ ਕਰਾਂਗੇ। ਜਿੱਤ ਲੜਦੇ ਲੋਕਾਂ ਦੀ ਹਮੇਸ਼ਾ, ਅੱਗੇ ਵਧਦੇ ਰਹੋ, ਲੜਦੇ ਰਹੋ ਤੇ ਬਹੁਤ ਜਲਦੀ ਜਿਹੜਾ ਤੁਹਾਨੂੰ ਜਿਹੜਾ ਨੌਕਰੀ ਦੇ ਉੱਪਰ ਜਿਹੜਾ ਨਿਯੁਕਤੀ ਪੱਤਰ ਮਿਲਣਗੇ, ਪਰ ਸੰਘਰਸ਼ ਨਾ ਛੱਡਿਓ। ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
2364 ਅਧਿਆਪਕ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਧੰਨਵਾਦ ਦੋਸਤੋ।